ਤੇਰੇ ਕਿਵੇਂ ਨਾ?
ਠੀਕ ਹੈ ਜੀ। ਸਾਡੇ ਸਵਾਲ ਆਈ ਯਾਰ, ਚਾਰ ਹੀ ਸਵਾਲ ਹੈ ਜੀ।
ਹਾਂ, ਹੁਕਮ ਕਰੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਉੱਨੀ ਮਾਰਚ ਨੂੰ ਮੀਟਿੰਗ ਦਾ ਸੱਦਾ ਦੇ ਕੇ ਕਿਸਾਨਾਂ ਦੇ ਪਿੱਠ 'ਚ ਛੁਰਾ ਮਾਰਿਆ ਸਰਕਾਰ ਨੇ, ਇਹਦਾ ਜਵਾਬ ਹੈ।
ਹੂੰ ਹੂੰ ਹੂੰ
ਤੇ ਦੂਜਾ ਹੈਗਾ ਜੀ,
ਦੇਖੋ, ਹੂੰ
ਜੋ ਵੀ ਤੁਹਾਡੇ ਐਮ ਐਲ ਏ ਨੇ ਉੱਥੇ ਟਰਾਲੀ ਚੋਰੀ ਹੈ ਜਾਂ ਵੀ ਮੰਨ ਲਓ ਗਾਹਾਂ ਦਾ ਜਿਵੇਂ ਘਨੌਰ ਸਾਹਿਬ ਹੈ, ਮੋਬਾਈਲ ਦੇ ਵਿੱਚ ਸਭ ਆਈ ਜਾਂਦਾ, ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹੂੰ ਹੂੰ ਹੂੰ
ਤੇ ਇੱਕ ਤੀਜਾ ਸਵਾਲ ਹੈਗਾ ਜੀ, ਮਨਦੀਪ ਸਿੰਘ ਸਿੱਧੂ ਤੁਹਾਡਾ ਡੀ ਆਈ ਪੀ ਕਹਿ ਰਹੇ ਹੈ ਵੀ ਕੋਈ ਵੀ ਚੋਰੀ ਨਹੀਂ ਹੋਈ, ਤਾਂ ਇੱਕ ਪੁਲਿਸ ਮੁਲਾਜ਼ਮ ਤੇ ਟਰਾਲੀ ਚੋਰੀ ਦੀ ਐਫ ਆਰ ਆਈ ਦਰਜ ਹੋਈ ਹੈ ਜੀ।
ਹੂੰ ਹੂੰ
ਹਾਂ, ਇਹ ਸਵਾਲਾਂ ਦੇ ਜਵਾਬ ਆ ਜੀ ਸਾਡੇ। ਤੇ ਸਾਡੇ ਕਿਸਾਨੀ ਤੇ ਅੱਤਿਆਚਾਰ ਕਿਉਂ ਕੀਤਾ ਗਿਆ?
ਅ, ਤੁਸੀਂ ਸਭ ਤੋਂ ਪਹਿਲਾਂ ਤਾਂ ਮੇਰੇ ਬੜੇ ਸਤਿਕਾਰਯੋਗ ਹੈ, ਤੇ ਤੁਹਾਡੇ ਨਾਲ ਮੈਂ ਧਰਨਿਆਂ ਤੇ ਮੁਜ਼ਾਹਰਿਆਂ ਤੇ ਨਾਲ ਰਿਹਾ।
ਹਾਂਜੀ, ਸਤਿਕਾਰਯੋਗ ਹੈ। ਹਾਂਜੀ, ਹੁਣ ਕਿੰਨਾ ਗਿਆ ਜੀ?
ਮੈਂ ਮੇਰੀ ਗੱਲ ਸੁਣੋ, ਪਤਾ ਕੀ ਹੈ, ਖਨੌਰੀ ਸਾਰੀ ਪਾਰਟੀ, ਸਾਰੀ ਲੀਡਰਸ਼ਿਪ, ਡੱਲਾ ਸਾਹਿਬ ਦਾ ਸਾਹਿਬ ਦਾ ਪਤਾ ਹੈ।
ਖਨੌਰੀ ਕਿੰਨਾ ਗਿਆ ਜੀ? ਹਾਂਜੀ, ਉੱਥੇ ਸੀ ਅਸੀਂ ਤੇਰਾਂ ਮਹੀਨੇ ਉੱਥੇ ਹੀ ਲਾਏ ਜੀ।
ਤੇ ਜੇ ਕਿਤੇ ਦੇਖੋ, ਫੈਸਲਾ ਸਰਕਾਰ ਨੇ ਆਪਦੇ ਲੈਵਲ ਤੇ ਲਿੱਤਾ, ਤੁਹਾਡੀ ਹਾਈ ਕਮਾਂਡ ਦੇ ਵੀ ਉਹਨਾਂ ਕੁ ਕੁਛ ਨਾ ਕੁਛ ਉਹਨਾਂ ਦੀ ਵੀ ਰਾਏ ਮਸ਼ਵਰਾ ਹੋਊਗਾ ਕਿ ਕੁਛ ਚੰਗਾ ਹੋਵੇ ਕਿ ਪੰਜਾਬ ਨੂੰ ਅਸੀਂ ਮੁੜ ਪੈਰਾਂ 'ਤੇ ਕਰ ਲਈਏ, ਕਿਉਂਕਿ ਉਹਦੇ ਨਾਲ ਨੁਕਸਾਨ ਤਾਂ ਆਪਣਾ ਹੀ ਹੋ ਰਿਹਾ।
ਹਾਂਜੀ,
ਹੁਣ ਆਪਾਂ ਨੂੰ ਕਿੰਨੀ ਆਮਦਨ ਹੋ ਰਹੀ ਸੀ ਜਿਹੜੀ ਟੈਕਸ ਰਾਹੀਂ, ਜਿਹੜਾ ਵਪਾਰ ਹੁੰਦਾ ਸੀ।
ਨਹੀਂ
ਇੱਕ ਮੇਰੀ ਗੱਲ ਸੁਣ, ਜਿਹੜਾ ਵਪਾਰ ਹੁੰਦਾ ਸੀਗਾ ਉਹ ਵਪਾਰ ਦੇ ਟੈਕਸ ਦੇ ਰੂਪੀ ਫੰਡ ਦੇ ਵਿੱਚੋਂ। ਇਹ ਤੋਂ ਪਹਿਲਾਂ ਤੁਹਾਡੀ ਦਾਣਾ ਮੰਡੀ ਮੈਂ ਪੱਕੀ ਕੀਤੀ ਆ, ਫੜ ਉੱਚਾ ਕਰਿਆ ਮੈਂ।
ਹਾਂ, ਉਹ ਫਰਜ਼ ਹੈ ਜੀ ਤੁਹਾਡਾ, ਤੁਸੀਂ ਐਮ ਐਲ ਏ ਸਾਹਿਬ ਹੋ ਜੀ, ਤੁਹਾਡੀ
ਹਾਂ, ਨਹੀਂ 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 ਨਹੀਂ, ਮੇਰੀ
ਨਹੀਂ, ਵੋਟਾਂ ਪਾਈਆਂ ਜੀ ਉਹਦਾ ਕੰਮ
ਜ਼ਿੰਮੇਵਾਰ ਆ ਤੁਸੀਂ। ਤੁਸੀਂ ਨਾ ਬੋਲੋ, ਤੁਸੀਂ ਕੋਈ ਨਾ ਬੋਲੋ, ਤੁਸੀਂ ਕੋਈ ਨਾ ਬੋਲੋ।
ਸੁਣੋ ਸੁਣੋ ਸੁਣੋ, ਉਹ ਵੀ ਫੰਡ ਆਏ ਹਨਾ। ਫਿਰ ਤੁਹਾਡੇ ਪਿੰਡ ਹੁਣ ਤਕਰੀਬਨ ਦਸ ਕੁ ਲੱਖ ਰੁਪਏ ਦੇ ਜ਼ਿਆਦਾ ਹੀ ਹੋਣਗੇ ਮੇਰੇ ਹਿਸਾਬ ਨਾਲ, ਸਕੂਲ ਦੇ ਵਿੱਚ ਜਿਹੜੇ ਵਿਕਾਸ ਕਾਰਜ ਕਰੇ ਨੇ, ਕੰਮ ਕਰੇ ਨੇ, ਉਹਦਾ ਵੀ ਅੱਜ ਉਦਘਾਟਨ ਕਰਨ ਆਏ ਹੋਏ ਆ। ਇੱਕ ਮੇਰੀ ਮੇਰੀ ਗੱਲ ਤਾਂ ਸੁਣੋ,
ਨਹੀਂ, ਉਹ
ਉਹਦਾ ਪਹਿਲਾਂ ਦਾ ਹੀ ਹੈਗਾ।
ਗੱਲ ਤਾਂ ਸੁਣ ਲਓ, ਸੁਣੋ ਸੁਣੋ
ਉਹ ਤਾਂ ਪਹਿਲਾਂ ਵੀ ਆਏ ਸੀਗੇ ਜੀ।
ਸਵਾਲਾਂ ਦੇ ਜਵਾਬ ਮੰਗਦੇ ਅਸੀਂ।
ਮੈਂ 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 ਦਿੰਦਾ, ਉਹੀ ਦਿੰਦਾ, ਉਹੀ ਦਿੰਦਾ,
ਫੰਡ ਪਾ ਕੇ ਕਮੇਟੀ ਬਣੀ ਹੋਈ ਆ,
ਹਾਂ,
ਉੱਥੇ ਉੱਥੇ ਮੈਂ ਆਉਣਾ,
ਕਮੇਟੀ ਬਣੀ ਹੋਈ ਆ, ਫੰਡ ਪਾ ਕੇ ਉਹ
ਚਲੋ ਕੋਈ ਨਹੀਂ, ਕੋਈ ਨਹੀਂ,
ਮੈਂ ਉੱਥੇ ਹੀ ਆਉਣਾ, ਉੱਥੇ ਹੀ ਆਉਣਾ,
ਕਰਦੇ ਉਹਦਾ ਸਕੂਲ ਦਾ।
ਰਾਤ ਨੂੰ ਕਿਉਂ ਦਬਚਾ?
ਉੱਥੇ ਉੱਥੇ ਹੀ ਆਉਣਾ ਕਿ ਉਹਦੇ ਨਾਲ
ਕੋਈ ਨਹੀਂ, ਕੋਈ ਨਹੀਂ।
ਬੁੜੇ ਵਿਚਾਰੇ ਉੱਥੇ ਮਰ ਗਏ ਖੇਤਾਂ 'ਚ।
ਉਹ ਕੋਈ ਨਹੀਂ ਮੇਰੇ ਭਰਾ ਮੇਰਾ, ਕੋਈ ਮੈਂ ਮੇਰੀ ਗੱਲ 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 ਸੁਣੋ, ਗੱਲ ਤਾਂ ਸੁਣੋ, ਗੱਲ ਤਾਂ ਸੁਣੋ,
ਅਸੀਂ ਖੁਦ ਆਪ ਮੀਟਿੰਗ ਦੇ ਵਿੱਚ ਸੀ, ਘੜੀਸ ਕੇ ਜੇਲ੍ਹ ਲੈ ਕੇ ਗਏ, ਘੱਟੋ ਘੱਟ ਸੱਤ ਅੱਠ ਦਿਨ ਜੇਲ੍ਹ ਰੱਖੇ ਹੈ। ਅਸੀਂ ਇਹੀ ਪੁੱਛਦੇ, ਸਾਡਾ ਕਸੂਰ ਕੀ ਸੀ?
ਫਿਰ ਸਰ ਕਿਸਾਨਾਂ ਨੂੰ ਤਾਂ ਮਾਰੇ ਹੀ ਜਾ ਰਹੇ ਜੀ।
ਸੁਣੋ ਸੁਣੋ ਗੱਲ, ਸੁਣੋ ਗੱਲ। ਉਹ ਜਿਹੜੇ ਵਿਕਾਸ ਕਾਰਜ ਹੁੰਦੇ ਨੇ, ਉਹ ਪੈਸਾ ਉਹ ਨਾ ਟੈਕਸ ਰੂਪੀ ਫੰਡ ਜਿਹੜੇ ਆਉਂਦੇ ਨੇ ਵਪਾਰ ਦੇ ਨਾਲ, ਉਹਨਾਂ ਦੇ ਨਾਲ ਹੀ ਹੁੰਦੇ ਨੇ। ਤੇ ਪੰਜਾਬ ਨੂੰ ਇੱਕ ਵੱਡਾ ਵੱਡਾ ਜਿਹੜਾ
ਸਰ ਜੀ, ਵਪਾਰ ਦੇ ਦੇ ਥਰੂ ਲੜ ਰਹੇ ਆ, ਜਿਹੜੇ ਕਾਰਪੋਰੇਟ ਘਰਾਣਿਆਂ ਨੇ ਉਹਨਾਂ ਨੇ ਵੱਡੇ ਮਾਲ ਬਣਾਉਣੇ ਆ, ਜਿਹੜੇ ਵਪਾਰੀਆਂ ਨਾਲ ਸਾਡਾ ਫਰਕ ਪਵਾ ਰਹੇ ਹੋ ਨਾ ਤੁਸੀਂ ਆਮ ਮੇ, ਸਾਡਾ ਭਾਈਚਾਰਕ ਨਾ ਫਰਕ ਪਾਓ ਵੀ ਵਪਾਰ ਨਾਲ ਸਾਡਾ ਕੋਈ ਰੋਸ ਸੀ,
ਹੁਣ ਅਗਲੀ ਗੱਲ, ਅਗਲੀ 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 ਗੱਲ, ਅਗਲੀ ਅਗਲੀ ਗੱਲ,
ਹੁਣ ਝੋਨੇ ਦੀ ਲੁੱਟ ਹੋਈ।
ਵਪਾਰ ਵੀ ਸਾਡੇ ਨਾਲ ਹੈ।
ਇੱਕ ਮਿੰਟ,
ਦੇਖੋ ਹੁਣ ਮੇਰੀ ਮੇਰੀ ਗੱਲ
ਹਾਂਜੀ।
ਝੋਨੇ ਦੀ ਲੁੱਟ ਹੋਈ ਆ ਸਾਡੀ ਸਾਰੇ ਪੰਜਾਬ ਦੀ, ਪੈਂਤੀ ਸੌ ਕਰੋੜ ਤੋਂ ਲੈ ਕੇ ਚਾਰ ਹਜ਼ਾਰ ਕਰੋੜ ਦੇ ਰੁਪਏ ਤੱਕ ਆਪਣੀ ਲੁੱਟ ਹੋਈ ਕਿਸਾਨਾਂ ਦੀ।
ਹੂੰ ਅੱਛਾ
ਠੀਕ ਹੈ, ਹੁਣ ਲੁੱਟ ਦਾ ਇਹਨਾਂ ਦਾ ਜਿਹੜੇ ਵਪਾਰੀ ਇਹਨਾਂ ਦਾ ਕਰ ਵੀ ਨਹੀਂ ਸਕਦੇ ਨਾ ਕੁਛ।
ਹੂੰ ਹੂੰ
ਹੁਣ ਰੇਹ ਆ, ਰੇਹ
ਤੇ ਹੁਣ
ਦੇਖੋ ਦੇਖੋ
ਦੇ ਨਾਲ ਯੂਰੀਆ ਦੇ ਨਾਲ ਤਿੰਨ ਤਿੰਨ
ਇਹ ਡੀਏਪੀ ਯੂਰੀਆ
ਮੈਂ ਮੈਂ
ਉਹ ਮਿਲੀ ਜਾਂਦੇ ਆ
ਨੇ
ਇੱਕ ਇੱਕ ਮਿੰਟ, ਪਤਾ ਕੀ ਹੈ, ਕੀ ਕੀ ਪਤਾ, ਗੱਲ ਸੁਣੋ ਗੱਲ ਸੁਣੋ ਸਿੱਧੂਪੁਰੀ ਜਥੇਬੰਦੀ ਤੁਹਾਡੇ ਹੈ ਨਾ, ਮੈਂ ਤੁਹਾਡੇ ਨਾਲ ਬੜੇ ਧਰਨੇ ਸ਼ਰੀਕ ਕੀਤੇ ਨੇ, ਸਾਂਝੇ ਕੀਤੇ ਨੇ, ਤੇ ਮੈਂ ਟਿੱਕਰੀ ਬਾਰਡਰ ਤੇ ਤਕਰੀਬਨ ਛੇ ਛੇ ਮਹੀਨੇ ਤੁਹਾਡੇ ਨਾਲ ਨਾਲ ਰਿਹਾ ਤੁਹਾਡੇ।
ਯੂਰੀਆ ਰੇਹ ਨਾਲ। ਹਾਂਜੀ ਹਾਂਜੀ, ਪਤਾ ਸਾਨੂੰ ਟਿੱਕਰੀ ਬਾਰਡਰ ਤੇ ਵੀ ਲਾਇਆ।
ਮੇਰੀ ਮੇਰੀ ਗੱਲ ਸੁਣੋ, ਪਰ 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 ਮੇਰੀ ਮੇਰੀ ਗੱਲ ਤਾਂ ਸੁਣੋ ਮੇਰੇ ਵੀਰ।
ਗੱਲ ਤਾਂ ਹੁਣ ਆ ਨਾ ਜੀ, ਐਮਐਲਏ ਸਾਹਿਬ ਹੋ ਕੇ ਨਹੀਂ ਗਏ ਨਾ। ਹਾਂਜੀ
ਆਪਣਾ ਨੁਕਸਾਨ ਹੁੰਦਾ ਸੀ ਪੰਜਾਬ ਦਾ ਵੱਡਾ, ਉੱਥੇ ਬਹਿਣ ਨਾਲ ਪੰਜਾਬ ਦੇ ਲੋਕ ਆਪਣੇ ਪਿੱਛੇ ਜਥੇਬੰਦੀ ਪਿੱਛੇ ਆਪਣੇ ਪਿੱਛੇ ਨਹੀਂ ਖੜੇ।
ਠੀਕ ਹੈ।
ਆਪਣੇ ਆਪਣਾ
ਸਾਨੂੰ ਦਿੱਲੀ ਭੇਜਦੇ ਨੇ।
ਐਮਐਲਏ ਸਾਹਿਬ ਫਿਰ ਸਾਲ ਭਰ ਕਿਉਂ ਬੈਠਣ ਦਿੱਤੇ ਉਹਦੇ ਦੇ ਠਾਣ ਦੇ,
ਲੀਡਰ ਇੰਨੇ ਦਿਨਾਂ ਤੋਂ, ਇੱਕ ਮਿੰਟ ਮੇਰੀ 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 ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ। ਇੰਨੇ ਦਿਨਾਂ ਤੋਂ ਆਪਣਾ ਆਪਣਾ ਜ਼ੋਰ ਲੱਗਿਆ ਪਿਆ ਸੀ ਕਿ ਆਪਾਂ ਦਿੱਲੀ ਵੱਲ ਕੂਚ ਕਰੀਏ।
ਉਹਦੇ ਦੇ ਠਾਣ ਦੇ ਸਾਲ ਭਰ ਕਿਉਂ ਨੁਕਸਾਨ ਕੀਤਾ? ਨਹੀਂ, ਸੈਂਟਰ ਦੇ ਇਸ਼ਾਰੇ ਦੀ ਕੀਤਾ ਜੋ ਕੁਝ ਕੀਤਾ।
ਤੁਸੀਂ ਪ੍ਰੋਗਰਾਮ ਤੁਸੀਂ ਪ੍ਰੋਗਰਾਮ ਬਣਾਓ, ਮੈਂ ਤੁਹਾਡੇ ਨਾਲ ਮੂਹਰੇ ਲਾ ਕੇ ਆਪਦੀ ਸਾਰੀ ਟੀਮ ਦਾ ਕਾਫਲਾ ਲੈ ਕੇ ਦਿੱਲੀ ਨਾਲ ਜਾਊਂਗਾ।
ਦੇਖੋ ਜੀ,
ਤੁਸੀਂ ਪ੍ਰੋਗਰਾਮ ਲਿਖੋ ਕਿ ਆਪਾਂ ਤੋੜੀਏ ਇਹਨਾਂ ਦੀਆਂ ਸਾਰੀਆਂ ਹਰਿਆਣੇ ਵਾਲਿਆਂ ਦੀਆਂ ਸਰਹੱਦਾਂ।
ਨਹੀਂ ਤੁਸੀਂ ਬੈਠੋ, ਅਸੀਂ ਤਾਂ ਕਹਿੰਦੇ ਤੁਸੀਂ ਜੀ ਭਗਵੰਤ ਮਾਨ ਸਾਹਿਬ ਆਪ ਤਾਂ ਥਾਲੀਆਂ ਖੜ ਥਾਲੀਆਂ
ਇੱਕ ਮਿੰਟ ਇੱਕ ਮਿੰਟ ਗੱਲ
ਧੱਕਾ ਹਰਿਆਣੇ ਵਾਲਿਆਂ ਨੇ ਕੀਤਾ।
ਖੜਕਾਉਂਦੇ ਹੁੰਦੇ, ਐਮਐਸਪੀ ਦੋ ਐਮਐਸਪੀ ਦੋ ਥਾਲੀਆਂ ਖੜਕਾਉਂਦੇ ਹੁੰਦੇ ਭਗਵੰਤ ਮਾਨ ਸਾਹਿਬ।
ਹੂੰ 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 ਹੂੰ
ਅਸੀਂ ਤਾਂ ਕਹਿੰਦੇ ਹੁਣ ਜਾ ਕੇ ਦਿੱਲੀ ਨਾਲ ਲਵੇ, ਕਹੇ ਵੀ ਹਾਂ ਐਮਐਸਪੀ ਕਿਉਂ ਨਹੀਂ ਮਿਲੀ।
ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੁਸੀਂ ਮੈਨੂੰ ਤੁਸੀਂ ਆਪਦੇ ਛੋਟੇ ਭਰਾ ਨੂੰ ਤੁਸੀਂ ਆਪਦੇ ਛੋਟੇ ਭਰਾ ਨੂੰ ਹੁਕਮ ਕਰਿਓ, ਜੇ ਮੈਂ
ਨਹੀਂ, ਇਹ ਤਾਂ ਇੱਕ ਲੋਕੀ ਲੋਪ ਹੈ, ਸ਼ਹਿਰ ਦੇ ਜਾਂਦੇ ਹੋ ਸਾਨੂੰ, ਆਪਦਾ ਅੱਜ ਮਸਲਾ ਹੱਲ ਕਰ ਜਾਂਦੇ ਹੋ।
ਕਰਨਗੇ ਕਰਨਗੇ ਗੱਲ
ਹੁਕਮ ਸਾਨੂੰ ਇਹ ਹੈ, ਸਾਡੇ ਸਕੂਲ 'ਚ ਟੀਚਰ ਹੈ ਨਹੀਂ ਜਿਹੜੇ, ਉਹ ਵੀ ਲੈ ਗਏ।
ਭੱਜ ਗਿਆ, ਜੇ ਮੈਂ ਪਿੱਛੇ ਹਟ ਗਿਆ, ਉਹ ਵੀ ਦੇਵਾਂਗੇ, ਉਹ ਵੀ ਉਹ ਵੀ ਦੇਵਾਂਗੇ।
ਸਾਡੇ ਸਕੂਲ 'ਚ ਟੀਚਰ ਪੂਰੇ ਕੀਤੇ ਜਾਣ।
ਤੁਸੀਂ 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 ਐਂ ਕਰਿਓ ਹੁਣ ਸਾਰੇ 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 ਭਰਾ, ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਜਦੋਂ ਮੈਂ ਉੱਥੇ ਬੋਲੂੰ ਗੱਲਾਂ ਰਾਹੀਂ ਤੁਹਾਨੂੰ ਮਿਲ ਜਾਊਗਾ।
ਸਾਡੇ ਸਕੂਲ ਦੇ ਵਿੱਚ ਕੱਲੀਆਂ ਬਿਲਡਿੰਗਾਂ ਇੱਟਾਂ ਤੋਂ ਕੀ ਕਰਾਉਣਾ ਸੀ? ਗਰਾਊਂਡ ਦਾ ਟੀਚਰਾਂ ਦੀ ਗੱਲ ਕਰੀਏ ਪਹਿਲਾਂ ਆਪਾਂ।
ਤੁਸੀਂ ਵੀ ਉੱਥੇ ਸਾਰੇ ਜਾਣੇ ਆ ਕੇ ਸ਼ਰੀਕ ਹੋ, ਤੁਹਾਨੂੰ ਪਤਾ ਲੱਗੇ ਅਸੀਂ ਹਲਕੇ 'ਚ ਕੀ ਕੰਮ ਕੀਤੇ ਨੇ, ਵਿਕਾਸ ਕਾਰਜ ਦੇ ਕੀ ਕੰਮ ਕੀਤੇ ਨੇ, ਕਿਹੜੇ ਕਿਹੜੇ ਕੰਮ ਜਿਹੜੇ ਏਦੂ ਪਹਿਲਾਂ ਤੀਹ ਪੈਂਤੀ ਸਾਲ ਦੀਆਂ ਸਰਕਾਰਾਂ ਰਹਿ ਗਈਆਂ ਉਹਨਾਂ ਨੇ ਨਹੀਂ ਕੀਤੇ ਸੀ।
ਨਹੀਂ ਐਮਐਲਏ ਸਾਹਿਬ, ਘਰੇ ਤਾਂ ਅਸੀਂ ਬੈਠੇ ਨਹੀਂ, ਅਸੀਂ ਬਾਹਰ ਜਾਣਦੇ ਨਹੀਂ ਕੁਛ।
ਮੰਡੀ
ਸਾਰਾ ਸਰ ਝੋਨਾ
ਹੁਣ ਤੇਈ ਤੇਈ
ਸਾਨੂੰ ਪਤਾ ਸਰਕਾਰ ਕੀ ਕਰ ਰਹੀ ਹੈ,
ਕੱਟ ਲੱਗ ਕੇ ਵਿਕਿਆ ਜੀ, ਉਹਦਾ
ਤੇਈ ਕਰੋੜ
ਸੈਂਟਰ ਕੀ ਕਰ ਰਹੀ ਹੈ,
ਨਹੀਂ ਕੋਈ।
ਤੇਈ ਕਰੋੜ ਇਕਾਨਵੇਂ ਲੱਖ ਰੁਪਈਆ ਉਹੀ ਜਿਹੜੇ ਟੈਕਸ ਆਪਣੇ ਰੁਕੇ ਹੋਏ ਸੀ,
ਤੁਸੀਂ ਕੀ ਕਰ ਰਹੇ ਹੋ?
ਛੱਬੀ ਕਹਿ ਕੇ ਵਜਾਈ ਸੀ।
ਆਪਣਾ ਵਪਾਰ ਰੁਕਿਆ ਹੋਇਆ ਸੀ, ਉਹਦੇ ਵਿੱਚੋਂ ਲਿਆ ਕੇ ਸੀਵਰੇਜ ਪਵਾਇਆ ਮੌੜ ਵਾਲਿਆਂ ਦਾ ਪਈ ਜਾਂਦਾ।
ਪਹਿਲਾਂ ਮੰਡੀ ਪੰਜ ਮਿੰਟਾਂ 'ਚ ਪਹੁੰਚ ਜਾਂਦੇ ਸੀ, ਹੁਣ ਅੱਧਾ ਘੰਟਾ ਕੋ ਲੱਗਦਾ।
ਉਹ ਜ਼ਿੰਮੇਵਾਰ ਆ ਜੀ ਤੁਸੀਂ ਐਮਐਲਏ ਸਾਹਿਬ, ਤੁਹਾਡੀ ਜ਼ਿੰਮੇਵਾਰੀ ਨਹੀਂ।
ਮੈਂ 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 ਉਹੀ ਕਹਿਣਾ, ਜੇ ਇਕਨੋਮੀ ਡਾਊਨ ਆਉਂਦੀ ਹੈ, ਜੇ ਤੁਹਾਡੇ ਤੇ ਜਿਹਦੇ ਵਿੱਚ ਦੇਖੋ ਕਈ ਵਾਰ ਪਰਿਵਾਰ ਪਰਿਵਾਰ ਦਾ ਜਿਹੜਾ ਮੋਢੀ ਹੁੰਦਾ ਹੈ, ਉਹਦੇ ਕਰਕੇ ਜੇ ਕੋਈ ਨੁਕਸਾਨ ਹੁੰਦਾ ਹੋਇਆ ਤਾਂ ਪਰਿਵਾਰ ਉਹਨੂੰ ਕਹਿੰਦਾ ਵੀ ਆਹ ਗੱਲ ਤੋਂ ਪਿੱਛੇ ਹਟੀਏ ਆਪਾਂ।
ਤੁਹਾਨੂੰ ਕਾਹਦੇ ਵਾਸਤੇ ਚੁਣਿਆ ਹੋਇਆ? ਜਨਤਾ ਨੇ ਇਸੇ ਕਰਕੇ ਚੁਣਿਆ, ਤੁਸੀਂ ਸਾਡੀ ਜ਼ਿੰਮੇਵਾਰ ਹੋ, ਤੁਸੀਂ ਆਪਦਾ ਲਿਆ ਕੇ ਸਾਨੂੰ ਦੇ ਸਕਦੇ ਹੋ।
ਤਾਂ ਹੁਣ ਪੰਜਾਬ ਦਾ ਨੁਕਸਾਨ ਹੁੰਦਾ ਸੀ, ਉਹਦੇ ਕਰਕੇ ਸਰਕਾਰ ਨੇ ਕੋਈ ਆਪਦੇ ਲੈਵਲ ਤੇ ਫੈਸਲਾ, ਪਰ ਮੈਂ ਇੱਕ ਤੁਹਾਡੇ ਨਾਲ ਖੜਾ, ਮੈਂ ਤੁਹਾਡੇ ਨਾਲ ਆ, ਮੈਨੂੰ
ਇੱਕ ਮਿੰਟ
ਖੜੇ ਦਾ ਸਰਕਾਰ ਗੱਲਬਾਤ ਵੀ ਕਰ ਚਾਰ ਵਾਰੀ ਜਾਇਆ ਜੀ ਤੁਹਾਡੇ ਘਰੇ, ਪਰਸੋਂ ਚੌਥੇ ਵੀ ਗਏ ਸੀ।
ਕਿੱਥੇ ਲੈ ਕੇ ਜਾਣਾ? ਵੀ ਕਰ ਸੀ। ਹਾਂ ਹਾਂ ਠੀਕ ਹੈ,
ਸਾਡੇ ਤੁਸੀਂ ਮਾਸਟਰ ਨਹੀਂ ਪੂਰੇ ਕਰਕੇ ਦਿੱਤੇ ਪਹਿਲੀ ਗੱਲ ਤਾਂ।
ਮੈਂ ਮੈਂ ਦੱਸਦਾ ਮੈਂ ਦੱਸਦਾ
ਇੱਕ ਸਵਾਲ ਹੋਰ ਆ ਜੀ ਸਾਡਾ।
ਵੀਹ ਹਜ਼ਾਰ ਟੀਚਰ ਆਪਾਂ ਭਰਤੀ ਕਰਿਆ, ਠੀਕ ਹੈ, ਵੀਹ ਹਜ਼ਾਰ ਤੋਂ ਵੱਧ ਕੱਚੇ ਟੀਚਰ ਆਪਾਂ ਪੱਕੇ ਕੀਤੇ,
ਅੱਛਾ
ਆਹੋ ਜੀ, ਤਾਂ।
ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਕੀਤੇ। ਜਦੋਂ ਚਿਰ ਟੀਚਰ ਪੂਰੇ ਨਹੀਂ ਹੁੰਦੇ ਸਾਰੇ ਸਕੂਲਾਂ ਦੇ ਵਿੱਚ, ਉਹਨਾਂ ਚਿਰ ਸੰਭਵ ਨਹੀਂ ਕਿ ਸਾਰੀਆਂ ਸੀਟਾਂ ਭਰ ਦਈਏ। ਪਰ ਆਪਣੀ ਸਰਕਾਰ ਵੱਡੇ ਪੱਧਰ ਤੇ ਲੱਗੀ ਪਈ ਹੈ, ਜਿੰਨੇ ਰੁਜ਼ਗਾਰ ਆਪਾਂ ਪੰਜਾਹ ਹਜ਼ਾਰ ਤੋਂ ਵੱਧ ਰੁਜ਼ਗਾਰ ਦਿੱਤਾ, ਇੱਕ ਰੁਪਈਆ ਕਿਸੇ ਦਾ ਖਰਚਾ ਨਹੀਂ ਹੋਇਆ।
ਸਰਕਾਰ, ਗੱਲ ਸੁਣੋ ਜੀ, ਸਾਡਾ ਇਹ ਜਵਾਬ ਦਿਓ, ਜਿਹੜਾ ਰਸਤਾ ਰੋਕਿਆ ਸੀ ਉੱਥੇ ਕਿਸਾਨਾਂ ਨੇ ਰੋਕਿਆ ਸੀ ਕਿ ਸਰਕਾਰਾਂ ਨੇ ਰੋਕਿਆ ਹੋਇਆ ਸੀ?
ਦੇਖੋ, ਉਹ ਤਾਂ ਜੀ ਪ- ਅਹ ਜਿਹੜੀ ਹੈਗੀ ਹੈ, ਜਿਹੜੀ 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 ਉਹ ਸਰਕਾਰ ਆ ਗਾਂਹ ਵਾਲੀ ਭਾਜਪਾ ਦੀ ਸਰਕਾਰ ਸੀ ਹਰਿਆਣੇ ਨੇ, ਉਹਨਾਂ ਨੇ ਸਾਡੇ ਕਿਸਾਨਾਂ ਦਾ ਰਸਤਾ ਰੋਕਿਆ, ਜਦ ਕਿ ਅਸੀਂ ਵਾਰ-ਵਾਰ ਤੁਹਾਡੀਆਂ ਮੀਟਿੰਗਾਂ ਫਿਕਸ ਕਰਾਈਆਂ, ਤੁਹਾਡੀਆਂ ਹਾਂ ਤੁਹਾਡੀਆਂ ਮੀਟਿੰਗਾਂ ਕਰਾਈਆਂ, ਤੈਅ ਕਰਾਈਆਂ।
ਤੁਸੀਂ ਕੀ ਕਹਿੰਦੇ ਹੋ? ਤੁਹਾਡਾ ਕੀ ਕਹਿਣਾ ਲੈਵਲ ਹੈ? ਕੋਈ ਵੀ ਹੋਈ, ਕਿਸਾਨਾਂ ਨੇ ਨਹੀਂ ਰੋਕਿਆ ਸੀ ਨਾ।
ਮੇਰੀ ਗੱਲ ਸੁਣੋ ਇੱਕ ਮਿੰਟ, ਸੁਣੋ, ਅਸੀਂ ਅਸੀਂ ਵਾਰ-ਵਾਰ ਅਸੀਂ ਵਾਰ-ਵਾਰ ਸੈਂਟਰ ਨੂੰ, ਸੈਂਟਰ ਮੇਰੇ ਵੀਰ ਸੈਂਟਰ ਨੂੰ ਵੀ ਕਿਹਾ, ਮੇਰੇ ਨਾਲ ਕੀ ਰੌਲਾ ਹੈ?
ਮੀਟਿੰਗ ਤਾਂ ਹੁਣ ਵੀ ਹੋਈ, ਮੁੱਖ ਮੰਤਰੀ ਸਾਹਿਬ ਤਾਂ ਹੁਣ ਵੀ ਕਹਿ ਰਹੇ ਮੈਂ ਕਿਸਾਨਾਂ ਦੀ ਮੀਟਿੰਗ ਕਰਾਊਂ। ਅਸੀਂ ਮੁੱਖ ਮੰਤਰੀ ਦੀ ਮੀਟਿੰਗ ਤੋਂ ਬਿਨਾਂ ਜਾ ਸਕਦੇ ਜੀ? ਨਹੀਂ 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 ਐਮਐਲਏ ਸਾਹਿਬ ਸਾਡਾ ਤੁਸੀਂ
ਰੌਲਾ ਦਾ ਜੀ ਦੇਖੋ,
ਮੇਰੇ ਤਾਂ ਭਰਾ ਹੋ, ਆਪਾਂ ਤਾਂ ਮਿੱਤਰ ਆ।
ਸਾਡੇ ਹੋ। ਨਹੀਂ ਨਹੀਂ ਭਰਾ ਅਸੀਂ ਤੁਹਾਡੇ ਖਾਨੇ ਰੋਜ਼ ਰਹਿੰਦੇ, ਰਾਤ ਤੁਹਾਡੇ ਵਾਲਿਆਂ ਨਾਲ
ਰਾਤ ਨੂੰ ਜਿਹੜਾ
ਹਾਂ, ਦੱਸ ਦਾ ਹਲਕੀ ਹੈ।
ਗੱਲਬਾਤ ਚੱਲਦੀ ਰਹਿੰਦੀ ਸਾਡੀ ਤਾਂ। ਤੁਹਾਡਾ ਧਰਨਾ ਚੱਲੀ ਜਾਂਦਾ ਖਾਨੇ ਵਾਲਿਆਂ ਦਾ ਆਪਦਾ।
ਦੇਖੋ ਇੱਕ ਮਿੰਟ, ਦੇਖੋ ਰਾ- ਜਿਹੜਾ ਤੁਸੀਂ ਰਾਤ ਨੂੰ ਬਾਹਰ ਕਰਿਆ ਨਾ, ਤੜਕੇ
ਹਾਂ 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 ਹਾਂ
ਇਹ ਬਹੁਤ ਹਾਂ ਦੱਸ ਕੇ ਵਾਰ ਕਰ ਦਿੰਦੇ, ਕੋਈ ਡਰ ਨਹੀਂ।
ਕਰ ਤੜਕੇ ਕਰਦੇ ਕੋਈ ਦੋਸ਼ ਨਹੀਂ, ਸਾਡੇ ਬੁੜਿਆਂ ਨੂੰ ਤੁਸੀਂ ਰੋਟੀ ਵੀ ਨਹੀਂ ਖਾ ਸਕੇ, ਤੁਹਾਡੇ ਵੀ ਪਿਓ ਹੈਗੇ ਨੇ।
ਜਿਹੜਾ ਪਿੱਠ 'ਚ ਸੁਰਾ ਮਾਰਿਆ ਕਿਸਾਨੀ ਦੇ ਇਹ ਹੈ,
ਸਾਡਾ ਸਵਾਲ ਹੀ ਇਹ ਹੈ ਜੀ, ਹੋਰ ਤਾਂ ਹੈ ਹੀ ਨਹੀਂ ਕੋਈ ਸਵਾਲ।
ਭਰਾਵਾ, ਉਹ ਉਹ ਭਰਾਵਾ,
ਪਿੱਠ 'ਚ ਸੁਰਾ ਕਿਉਂ ਮਾਰਿਆ?
ਬਸ ਆਹੀ ਸਵਾਲ ਆ, ਦੋ ਹੋਰ ਕੋਈ ਸਵਾਲ ਨਹੀਂ।
ਆਪਣੇ ਪਿੱਛੇ ਲੋਕ ਨਹੀਂ ਲੱਗੇ, ਪ੍ਰਧਾਨ ਦੀ ਜਾਨ ਬਚ ਗਈ,
ਨਹੀਂ ਲੋਕਾਂ
ਚੋਰੀ ਤੋਂ ਕਰੀ
ਤੁਸੀਂ ਸ਼ੁਕਰ ਕਰੋ।
ਇਹ ਤਾਂ ਹੀ ਭਗਤ ਸਿੰਘ ਵਰਗਿਆਂ ਨੇ ਇਹ ਨਹੀਂ ਸੋਚਿਆ ਸੀ
ਕੁੱਤੇ ਤੋਂ ਬੁੜੇ
ਹੋਏ
ਸਾਡੇ ਮਗਰ ਲੋਕ ਅਸੀਂ ਦੇਸ਼ ਆਜ਼ਾਦ ਕਰਾਵਾਂਗੇ।
ਸਹੀ ਹੈ। ਮੈਂ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਖੜਾ।
ਕਿੰਨੇ ਜਾਣੇ ਸੀ ਉਹਨਾਂ ਨੇ ਇਹ ਨਹੀਂ ਸੋਚਿਆ ਸੀ ਦੇਸ਼ ਆਜ਼ਾਦ ਕਰਾਇਆ।
ਜਦੋਂ ਦਿੱਲੀ ਨੂੰ ਕੂਚ ਕਰਨਾ, ਤੁਸੀਂ ਪ੍ਰੋਗਰਾਮ ਬਣਾਓ।
ਇਹ ਲੋਕਾਂ ਨਾਲ ਕੋਈ ਨਹੀਂ ਦੇਖਿਆ ਜਾਂਦਾ। ਜਿਹੜਾ ਸੰਘਰਸ਼ੀ ਹੁੰਦੇ ਉਹ ਕਦੇ ਬੰਦੇ ਦੀ ਗਿਣਤੀ ਮਿੰਤੀ ਨਹੀਂ ਲਾਉਂਦੇ ਹੁੰਦੇ।
ਜੇ ਜੇ ਮੈਂ ਪਿੱਛੇ ਹਟ ਗਿਆ ਜਥੇਦਾਰਾ, ਫੇਰ ਕਹਿ ਦੀ ਮੈਂ ਨਾਲ ਚੱਲ, ਮੂਹਰੇ ਮੂਹਰੇ ਲੱਗੇ ਚੱਲੋ।
ਨਹੀਂ ਤੁਸੀਂ ਹੁਣ ਨਹੀਂ ਸਾਲ ਭਰ ਚ ਕਿੰਨੇ ਦਿਨ ਲਾ ਕੇ ਖਨੌਰੀ, ਜਾਂ ਤੁਸੀਂ ਕੋਈ ਮੋਬਾਈਲ 'ਚ ਕੱਢ ਦਿਓ, ਤੁਸੀਂ ਧਰਨੇ ਤੇ ਹਾਂ ਤੇ ਨਾਰਾ ਕੀ ਮਾਰਿਆ?
ਸਾਰੀ ਸਾਰੀ ਸਾਰੀ
ਤੁਸੀਂ
ਉੱਥੇ ਸਾਡੇ ਐਮਐਲਏ
ਲੀਡਰਸ਼ਿਪ,
ਕੀ ਮਾਰਿਆ?
ਨਾਲ ਹੀ ਤੁਹਾਡੇ ਨਾਲ ਹੀ।
ਸਾਰੇ ਸਾਰੇ ਮੰਤਰੀ ਮੰਡਲ ਤੁਹਾਡੇ ਕੋਲੇ ਉੱਥੇ ਜਾ ਕੇ ਆਏ ਆ, ਬੇਫਿਕਰ ਹੋ ਜਾਓ, ਤੁਹਾਡੇ ਨਾਲ ਅਸੀਂ ਖੜੇ ਆ।
ਸਾਡੀਆਂ ਉਥੋਂ ਸਮਾਨ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ, ਸਾਡਾ ਕਰੋੜਾਂ ਰੁਪਈਆਂ ਦਾ ਚੋਰੀ ਹੋਇਆ ਤੇ ਕੀ ਕਾਰਵਾਈ ਕਰਦੇ ਹੋ?
ਸਰਕਾਰ ਜਾ ਕੇ ਉੱਥੇ ਬੈਠੀ ਹੈ, ਤੁਹਾਡੇ ਨਾਲ ਬੈਠੀ ਹੈ, ਤੁਹਾਡੇ ਦੁੱਖ 'ਚ ਬੈਠੀ।
ਸਰਕਾਰ ਨੇ ਤਾਂ ਸਾਡੇ ਤੇ ਬਾਹਰ ਕੀਤਾ ਹੈ।
ਨਹੀਂ, ਉਹ ਪੰਜਾਬ ਦੇ ਭਲੇ, ਉਹ ਪੰਜਾਬ ਪੰਜਾਬ ਦੇ।
ਚੰਡੀਗੜ੍ਹ ਦੇ ਵਿੱਚ ਸੀ ਜਦ ਕੁਛ ਨਹੀਂ ਗਿਆ, ਜਾਂ ਚੰਡੀਗੜ੍ਹ ਤੋਂ ਮੁਹਾਲੀ ਦੇ ਵਿੱਚ ਪੰਜਾਬ 'ਚ ਵੜ ਗਏ ਤਾਂ ਉਹਦੇ ਅਸੀਂ ਖੁਦ ਮੈਂ ਵਿੱਚ ਸੀ ਮੀਟਿੰਗ ਦੇ ਵਿੱਚ।
ਚਲੋ ਹੁਣ ਮੇਰੇ ਨਿਬੜੋ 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 ਗੱਲ ਨੂੰ, ਕੋਈ ਨਹੀਂ, ਨਿਬੜੋ ਨਿਬੜੋ, ਮੈਂ ਨਾਲ
ਕੋਈ ਮੰਗ ਪੱਤਰ ਹੈਗਾ ਕੋਈ?
ਨਹੀਂ ਮੰਗ ਪੱਤਰ ਮੰਗਾਂ ਦਾ ਜਵਾਬ ਦਿਓ।
ਹੋਰ ਦਿਓ।
ਕਾਰਵਾਈ ਸਾਡਾ ਸਵਾਲ ਹੀ ਨਹੀਂ ਕੋਈ, ਮੰਗ ਪੱਤਰ ਹੈ ਹੀ ਨਹੀਂ ਜੀ।
ਕਾਰਵਾਈ ਕੀ ਨਾਰੇ ਲਾਵਾਂਗੇ, ਧਰਨਾ ਨਾਰੇ ਲਾਵਾਂਗੇ।
ਮੈਂ ਦਿੱਤਾ ਸਾਰੀ ਗੱਲ ਦਾ।
ਸਾਡੇ ਮਾਸਟਰ ਨੇ ਕੋਈ ਦੋ ਸਾਲ
ਹਾਂ ਤੁਸੀਂ ਇਹ ਗੱਲਾਂ ਦਾ ਜਵਾਬ ਦਿਓ ਵੀ ਇਹ ਸੁਰਾ ਕਿਉਂ ਮਾਰਿਆ ਤੁਸੀਂ? ਸਾਡੇ ਨਾਲ ਵਿਸ਼ਵਾਸਘਾਤ ਕਿਉਂ ਕੀਤਾ?
ਮੈਂ ਮੈਂ
ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ ਬਾਈ, ਇਹ ਮੰਗੇ ਹੀ ਨੇ।
ਉਹ ਤਾਂ ਮੈਂ ਕਹੀ ਦਿੱਤਾ ਕਿ ਪੰਜਾਬ ਦੇ ਵਪਾਰ ਕਰਕੇ ਤੁਹਾਡਾ ਤੁਹਾਡਾ ਨੁਕਸਾਨ ਹੁੰਦਾ ਸੀ।
ਨਹੀਂ ਯਾਦ ਕਰ ਲੈਂਦੇ, ਵਿਸ਼ਵਾਸਘਾਤ ਕਿਉਂ ਕੀਤਾ?
ਨੁਕਸਾਨ ਦੇ ਪਰਚੇ ਦਰਜ ਹੋ ਗਏ ਸਾਰੇ, ਠੀਕ ਨਾ, ਹੋਈ ਜਾਂਦਾ।
ਟਰੈਕਟਰ ਸਾਡੇ ਭੰਨ ਤੇ ਉੱਤੇ।
ਉਹ ਤਾਂ ਜੀ ਸਰ ਗੱਲ ਸੁਣ ਲਓ, ਉਹ ਤਾਂ ਹੋਣੀ ਆ, ਉਹ ਤਾਂ ਸਾਰਾ ਕੁਝ ਜਦ ਹੁੰਦੇ ਆ, ਪਰਚਿਆਂ ਪੁਰਚਿਆਂ ਦਾ ਕੋਈ ਉਹ ਨਹੀਂ, ਉਹ ਤਾਂ ਕੋਈ
ਹੁਣ ਦੇ ਪਰਚੇ ਜੋ ਕੋਈ ਕ੍ਰਾਈਮ ਕਰਦਾ ਹੈ।
ਹੂੰ
ਨਹੀਂ, ਕੋਈ ਉੱਥੇ ਕ੍ਰਾਈਮ ਨਹੀਂ ਕੀਤਾ ਸੀ ਅਸੀਂ, ਜਿਹੜਾ ਸਾਨੂੰ ਕਿ ਉੱਥੇ ਧੋਖੇ ਨਾਲ ਗ੍ਰਿਫਤਾਰ ਕਰ ਲਏ ਤੇ ਸਾਨੂੰ ਮੋਰਚੇ ਸਾਡੇ ਨਾਲ ਅੱਸੀ ਅੱਸੀ ਸਾਲ ਦੇ ਬਜ਼ੁਰਗ ਕਿਹੜੇ ਕੇ ਗਏ ਹੈ।
ਮੇਰੀ ਅੱਗੇ ਮੇਰੀ
ਰਾਤ ਨੂੰ ਤੁਰ ਕੇ ਆਈ ਅੱਧੀ ਅੱਧੀ ਰਾਤ ਨੌ ਨੌ ਵਜੇ ਦਸ ਵਜੇ।
ਫਿਰ ਟਰਾਲੀ ਚੋਰੀਆਂ ਤੁਹਾਡੇ ਪੁਲਿਸ ਮੁਲਾਜ਼ਮ ਤੇ ਐਫ ਆਰ I ਦਰਜ ਹੋਈ ਹੈ।
ਇੱਕ ਮਿੰਟ ਇੱਕ ਮਿੰਟ, ਕੋਟਲੀ ਵਾਲੇ ਖੜੇ ਆ ਸਾਰੇ ਨੌਜਵਾਨ ਮੇਰੇ ਭਰਾ, ਸਾਰਿਆਂ ਨੂੰ ਜਾਣਦਾ ਮੈਂ, ਤੁਸੀਂ ਖੜੇ ਹੋ ਜਿੰਨੇ ਖੜੇ।
ਪੈਸੇ ਅੱਡ ਹੋਏ ਆ ਚੋਰੀ।
ਜਾਨ ਨੂੰ ਤਾਂ ਬਗਾਨਾ ਨਹੀਂ ਨਾ।
ਇੱਕ ਇੱਕ ਗੱਲ ਗੱਲ ਤਾਂ ਸੁਣ ਲਓ ਹੁਣ ਮੇਰੀ। ਤੁਹਾਡੇ ਨਾਲ ਮੇਰਾ ਕੋਈ ਰੋਸਾ ਨਹੀਂ,
ਨਹੀਂ ਰੋਸਾ।
ਹਾਂ ਹਾਂ ਸਾਡਾ ਸਰਕਾਰ ਨਾਲ,
ਤੁਹਾਡਾ ਮੇਰੇ ਨਾਲ ਰੋਸਾ ਨਹੀਂ। ਇੱਕ ਮੈਂ ਗੱਲ ਸੁਣ, ਸਰਕਾਰ ਨਾਲ ਰੋਸਾ ਕਿਤੇ ਕਿਸੇ ਨੇ ਉੱਨੀ ਹੋ ਗਿਆ, ਇਕੱਤੀ ਹੋ ਗਿਆ, ਇਕਵੰਜਾ ਹੋ ਗਿਆ, ਮੈਂ ਨੁਮਾਇੰਦਾ, ਮੈਨੂੰ ਤੁਹਾਡਾ ਮੰਗ ਪੱਤਰ ਦੇਣਾ ਬਣਦਾ, ਦੇ ਦਿਓ।
ਤੁਸੀਂ ਸਰਕਾਰ ਦੇ ਨੁਮਾਇੰਦੇ ਹੋ। ਹਾਂ
ਮੈਂ ਸਰਕਾਰ ਤੱਕ ਜੇ ਪੁਰਜੋਰ ਸਿਫਾਰਿਸ਼ ਕਰਕੇ ਭਜਾਈ ਨਹੀਂ ਵੀ ਬਣਦੀ ਕਾਰਵਾਈ ਕਰੋ, ਫਿਰ ਮੈਂ ਤੁਹਾਡੇ ਹੱਕ 'ਚ ਨਹੀਂ ਖੜਦਾ, ਫਿਰ ਮੈਂ ਮਾੜਾ।
ਨਹੀਂ
ਇੱਕ ਮੇਰੀ ਗੱਲ ਤਾਂ ਸੁਣ ਲਓ, ਜਦੋਂ ਮੈਂ ਕਿਸੇ ਦਾ ਕੋਈ ਹੱਕ ਨਹੀਂ ਖਾਧਾ, ਮੈਂ ਗਲਤ ਕੰਮ ਨਹੀਂ ਕੀਤਾ, ਮੈਂ ਨੇਕ ਕੰਮ, ਅੱਜ ਸਿੱਖਿਆ ਦਾ ਸਭ ਤੋਂ ਵੱਡਾ ਆਧਾਰ ਆ ਜਿਹੜਾ ਜਿੱਥੇ ਅਸੀਂ ਜਿਹਦੇ ਸਿਰ ਤੇ ਸਾਡੇ ਬੱਚਿਆਂ ਨੇ ਕਾਮਯਾਬ ਹੋਣਾ, ਉਹਦੇ ਵਿਕਾਸ ਕ੍ਰਾਂਤੀ ਦੇ ਕੰਮ ਕਰਨ ਮੈਂ ਆਇਆ ਤੇ ਮੈਂ ਤੁਹਾਡਾ ਸਪੋਰਟ ਮੰਗਦਾ। ਮੈਂ ਤਾਂ ਮੈਂ ਕਹਿਣਾ ਇਸ
ਸਾਡੀ ਮੰਗ ਪੱਤਰੀ ਨਹੀਂ
ਚਾਰ ਦੀਵਾਰੀ ਤਾਂ ਪਹਿਲੀ
ਇਸ ਇਸ
ਸਾਡੇ ਤੇ ਸਾਡੇ ਤੇ
ਬਣੀ ਹੋਈ ਆ ਉਹਦੀ ਜੀ,
ਗੱਲ ਦੇ ਵਿੱਚ ਮੈਂ
ਅਟੈਕ ਕਿਉਂ ਕੀਤਾ ਗਿਆ ਕਿਸਾਨੀ ਤੇ ਜੀ?
ਚਾਰ ਦੀਵਾਰੀ ਤਾਂ।
ਮੈਂ ਮੈਂ ਉਹ ਕਹਿਣਾ ਮੈਂ ਤਾਂ
ਜਿਹੜੇ ਕਹਿੰਦੇ ਕਿਸਾਨਾਂ ਦੇ ਖੁਦ ਮੈਂ ਨਾਲ ਹੈ, ਤੁਹਾਡੀ ਮੰਤਰੀ ਕਹਿੰਦੀ ਬੀਬਾ ਚੁਟਕੀ ਨਾਲ ਅਸੀਂ ਪੰਜ ਮਿੰਟ 'ਚ ਐਮਐਸਪੀ ਦੇਵਾਂਗੇ। ਦੱਸੋ ਕਿਹੜੀ ਫਸਲ ਤੇ ਐਮਐਸਪੀ ਦਿੱਤੀ ਹੈ ਤੁਸੀਂ ਪੰਜਾਬ ਸਰਕਾਰ ਨੇ?
ਤੁਹਾਡੀ ਗੱਲ ਜਮਾ ਜਾਇਜ਼ ਆ।
ਸਮਾਂ ਦੀ ਸਰ ਝੋਨਾ ਦਾ ਕੱਟ ਲੱਗ ਲੱਗ ਵਿਕਿਆ ਜੀ।
ਜੇ ਮੈਂ ਕੁਛ ਕਿਹਾ, ਮੈਂ ਆਪਦੇ ਬੋਲਾਂ ਤੋਂ ਭਟਕਿਆ,
ਉਹ ਦਿੱਤੀ ਤਾਂ ਹੈਗੀ ਆ ਡਾਂਗਾਂ ਨਾਲ। ਫਿਰ ਸਾਨੂੰ ਹੁਣ ਤੁਸੀਂ ਸਰਕਾਰ ਇਹ ਕਲੀਅਰ ਨਹੀਂ ਕਰ ਰਹੀ ਅਸੀਂ ਚੌਲ ਕਿਹੜੇ ਲਾਗੇ, ਹਾਈਬ੍ਰਿਡ ਬੰਦ ਹੈ, ਸਾਨੂੰ ਇਹ ਨਹੀਂ ਦੱਸ ਸਕਦੇ ਵੀ ਚੌਲ ਕਿਹੜੇ ਲਾਗੇ ਸੀ।
ਛੱਬੀ ਝੋਨਾ ਕਹਿ ਕੇ ਲਵਾਇਆ, ਮੁੜ ਕੇ ਚੱਕਿਆ ਨਹੀਂ। ਛੱਬੀ ਝੋਨਾ ਵੀ ਵਾਲਾ ਕਹਿ ਕੇ ਲਵਾਇਆ ਸੀ, ਚੱਕਿਆ ਨਹੀਂ ਮੁੜ ਕੇ।
ਛੱਬੀ ਖਰੀਦਦੇ ਨਹੀਂ ਬਹੁਤ ਬਹੁਤ
ਕਿਉਂ ਨਹੀਂ ਖਰੀਦਦੇ? ਛੱਬੀ ਅਸੀਂ ਕਰਵਾ।
ਕਿੱਥੇ ਖਰੀਦਿਆ ਜੀ?
ਨਹੀਂ ਨਹੀਂ ਨਹੀਂ,
ਮੈਂ ਕਾਟ ਮੈਂ ਦਿੱਤੀ ਹੈ ਜੀ
ਕੱਟ ਲਾ ਕੇ ਵਿਕਿਆ।
ਮੇਰੀ
ਤੂੰ ਹੁਣ ਦੀ ਗੱਲ
ਡੂਢ ਸੌ
ਗੱਲ ਸੁਣੋ,
ਕਰ, ਹੁਣ ਦੀ ਗੱਲ ਕਰ।
ਰੁਪਿਆ
ਕੱਟ
ਇੱਕ ਮੇਰੀ ਗੱਲ ਸੁਣੋ,
ਕੁਆਟਲ ਦਾ,
ਲੱਗ ਲੱਗ ਵਿਕਿਆ ਜੀ।
ਇੱਕ ਮੇਰੀ ਗੱਲ ਸੁਣੋ।
ਡੂਢ ਸੌ ਰੁਪਿਆ ਕੁਆਟਲ ਦਾ ਮੈਂ ਕਾਟ ਦਿੱਤੀ ਹੈ।
ਉਹ ਮੇਰੇ ਭਰਾ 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 ਮੇਰੀ ਗੱਲ ਸੁਣੋ, ਇੱਕ ਗੱਲ ਸੁਣ ਲਿਓ।
ਹਾਂ,
ਮੌੜ ਹਲਕੇ ਨੂੰ ਛੱਡ ਕੇ ਆਸੇ ਆਸੇ ਪਾਸੇ ਤੁਸੀਂ ਕੰਪੈਰੀਜ਼ਨ ਕਰ ਲਿਓ ਕਿ ਜੇ ਚੱਕੀ ਗਈ ਹੈ ਜੀਰੀ, ਜਿੰਨੀ ਬਾਕੀਆਂ ਹਲਕਿਆਂ ਚੋਰਾਂ ਪਰਾਂ ਪੰਜਾਬ ਚੋਂ ਜਿੰਨੀ ਪਹਿਲਾਂ ਮੌੜ ਦੀ ਚੱਕੀ ਗਈ ਹੈ ਉਹ ਕਿਤੇ ਨਹੀਂ।
ਕਦੇ ਕਾਟ ਨਹੀਂ ਦਿੱਤੀ ਸੀ ਅੱਜ ਤੱਕ। ਧਰਨੇ ਦੇ ਦੇ ਚੁਕਾਈ ਹੈ ਜੀ, ਧਰਨੇ ਦੇ ਕੇ ਚੁਕਾਈ ਹੈ।
ਮੈਂ ਮੈਂ ਮੇਰੀ ਗੱਲ
ਕੱਟ ਲੱਗਿਆ ਜੀ, ਕੱਟ
ਹਾਂ,
ਰੋਜ਼ ਰੋਜ਼ ਡੀਸੀ ਦਫ਼ਤਰ ਆ, ਰੋਜ਼ ਮੈਂ ਸੈਲਰ ਮਾਲਕਾਂ ਨੂੰ, ਆੜ੍ਹਤੀ ਐਸੋਸੀਏਸ਼ਨ ਨੂੰ ਰੋਜ਼ ਦੀਆਂ
ਕੱਟ ਲੱਗੇ ਜੀ, ਕੱਟ ਕੱਟ ਲੱਗ ਲੱਗ ਵਿਕੀ ਹੈ।
ਤੁਸੀਂ ਕਿੰਨੇ ਵਾਰਾਂ ਮੰਡੀ ਚ ਆਏ ਹੋ ਜੀ ਚੌਲਾਂ ਵੇਲੇ ਇੱਥੇ?
ਮੀਟਿੰਗਾਂ ਆ। ਲੈ ਲੈ ਇੱਕ ਮੈਂ ਵੀ ਦੱਸਦਾ, ਲੈ ਹੁਣ ਫਿਰ ਮੇਰੀ ਗੱਲ ਸੁਣ ਲਓ। ਇੱਥੇ ਸਾਰੇ ਤੁਸੀਂ ਬੈਠੇ ਹੋ, ਜਿਹੜੇ ਮੰਡੀਆਂ 'ਚ ਬਹਿਣ ਵਾਲੇ ਆ ਉਹ ਮੈਨੂੰ ਇਹ ਸਵਾਲ ਕਰਨ ਵੀ ਮੈਂ ਆਇਆ ਕਿ ਨਹੀਂ ਆਇਆ। ਜੇ ਮੈਂ ਨਾ ਆਇਆ ਹੋਇਆ ਫਿਰ ਮੈਨੂੰ ਹੁਣ ਪਿੰਡ 'ਚ ਵੀ ਨਾ ਵੜਨ ਦਿਓ, ਤੇ ਨਹੀਂ ਫਿਰ ਤੁਸੀਂ ਇਹ ਚੀਜ਼ ਦੀ ਆਹ ਚੀਜ਼ ਨੂੰ ਮੈਨੂੰ ਦੱਸੋ।
ਕੱਟ ਲੱਗ ਲੱਗ ਵਿਕਿਆ ਜੀ ਝੋਨਾ ਦਾ, ਕੱਟ
ਕਾਟ ਲਾ ਲਾ ਵੇਚੀ ਹੈ ਜੀ।
ਮੈਂ ਤੁਹਾਡੀ ਮੰਡੀ ਦੇ ਵਿੱਚ ਇੱਕ ਮਿੰਟ ਤਿੰਨ ਗੇੜੇ ਮਾਰ ਕੇ ਗਿਆ।
ਤਾਂ ਲੱਗੀ ਜੀ।
ਨਹੀਂ, ਛੱਬੀ ਤਰੀਕ ਨੂੰ ਬੋਲੀ, ਇੱਕ ਤਰੀਕ ਨੂੰ ਸਟਾਰਟ ਹੁੰਦੀ ਆ, ਛੱਬੀ ਤਰੀਕ ਨੂੰ ਬੋਲੀ ਲੱਗੀ ਆ ਜਦੋਂ ਧਰਨਾ
ਕੱਟ ਲੱਗੇ ਜੀ। ਝੋਨਾ ਚੱਕਣ ਤੋਂ ਮਗਰੋਂ ਮਾਰ ਕੇ ਗਿਆ, ਜਦੋਂ ਝੋਨਾ ਚੱਕਿਆ ਨਹੀਂ ਗਿਆ,
ਜਦੋਂ ਝੋਨਾ ਚੱਕਿਆ
ਲੱਗਿਆ ਜੱਸੋ ਜੈਨ
ਚੱਕਿਆ
ਉਦੋਂ ਬਾਅਦ
ਚੌਂਕ 'ਚ।
ਨਹੀਂ ਗਿਆ ਗਾ।
ਆਇਆ ਜੀ,
ਉਦੋਂ ਬਾਅਦ
ਕਿੰਨੇ ਫਿਰ ਝੋਨਾ ਚੱਕੇ ਤੋਂ ਸਰ ਤੁਸੀਂ ਬਾਹਰ
ਉਦੋਂ ਬਾਅਦ ਆਇਆ।
ਫੇਰ ਕੱਲ ਤਰੀਕ ਨੂੰ ਲੱਗੀ ਆ।
ਆਏ ਹੋ।
ਮਹੀਨਾ ਨਹੀਂ ਸਰ, ਮਹੀਨਾ ਕੋਈ ਨਹੀਂ ਬੋਲੀ ਤੇ ਸਾਡੇ ਆਇਆ ਸਰ।
ਲਾਉਂਦੇ ਰਹੇ ਅਸੀਂ ਆ ਕੇ।
ਸਰ ਝੋਨਾ ਲੱਗੇ ਚੱਕੇ ਤੋਂ ਬਾਅਦ ਆਏ ਜੀ, ਬਾਅਦ ਆਏ।
ਇਹ ਫਿਰ ਨਹੀਂ ਅੱਗਾ ਹਾਂ ਗੱਲ ਕਰ
ਨਹੀਂ ਨਹੀਂ, ਚੌਲ ਹੀ ਨਹੀਂ ਇਹਨੇ ਕੋਟਲੀ ਖੁਰਦ ਆ ਸੈਲਰ ਜਿਹੜਾ ਆਪਣੇ।
ਉਹ ਭਰਾਵਾ ਮੈਂ ਸਾਰੇ ਖਿੱਚ ਖਿੱਚ ਕੇ ਸਾਰਿਆਂ ਨੂੰ ਚੁਕਾਏ ਆ। ਹੁਣ ਸੈਲਰ ਮਾਲਕਾਂ ਨੂੰ ਤੰਗ ਕੀਤਾ ਜਾ ਰਿਹਾ, ਹੁਣ ਉਹਨਾਂ ਦੇ ਚੌਲ ਨਹੀਂ ਚੱਕੇ ਜਾਂਦੇ। ਰੋਜ਼ ਡੀਸੀ ਦਫ਼ਤਰ ਤੋਂ ਬਹਿ ਕੇ ਉਹਨਾਂ ਦੇ ਚੌਲ ਚੁਕਵਾ ਰਹੇ ਆ। ਮੇਰੀ ਗੱਲ ਸੁਣ ਇੱਕ ਮਿੰਟ, ਉਹਨਾਂ ਦਾ ਵੀ ਕਸੂਰ ਨਹੀਂ ਯਾਰ, ਉਹਨਾਂ ਦੀ ਵੀ ਮਜਬੂਰੀ ਹੈ।
ਹਾਂਜੀ ਹਾਂਜੀ, ਨਹੀਂ ਠੀਕ ਹੈ।
ਸੈਂਟਰ ਸਰਕਾਰ ਤੰਗ ਕਰ ਰਹੀ ਹੈ, ਉੱਥੋਂ ਮੋਦੀ ਨੇ ਡੰਡਾ ਚਾੜਿਆ ਤਾਂ ਵਾਲੇ ਪਾਸਿਓਂ ਸੈਲਰ ਮਾਲਕਾਂ ਦਾ ਮਾਲ ਨਹੀਂ ਚੱਕਿਆ ਜਾ ਰਿਹਾ।
ਉਹ ਤਾਂ ਜੀ ਤੁਸੀਂ ਰਹਿ ਗਏ, ਤੁਸੀਂ ਮੁੱਦਾ ਗੱਲ, ਤੁਸੀਂ ਗਾਹਾਂ ਗੱਲ ਕਰੋ ਨਾ, ਉਹਦਾ ਸਰਕਾਰ ਨਾਲ ਤੁਸੀਂ ਕਰ ਸਕਦੇ ਹੋ।
ਸੁਣੋ, ਮੈਂ ਤੁਹਾਡੇ ਨਾਲ ਆ ਭਰਾ, ਆਪਾਂ ਲੜਾਂਗੇ ਇਸ ਸੰਘਰਸ਼ ਲਈ, ਕੋਈ ਗੱਲ ਤੁਹਾਡੇ ਨਾਲ ਖੜਾ
ਅਸੀਂ ਤਾਂ ਸੋਥੋਂ ਜਵਾਬ ਮੰਨਦੇ, ਤੁਸੀਂ ਸਾਡੀ ਕਿਸਾਨੀ ਤੇ ਕਿਉਂ ਉਹ ਕੀਤਾ?
ਮੈਂ ਤਾਂ ਤੁਹਾਡੇ ਨਾਲ ਆ ਮੇਰੇ ਵੀਰ।
ਕੰਮ ਕੀਤਾ ਗਿਆ ਵਧੀਆ।
ਸਾਡਾ ਕਰੋੜਾਂ ਰੁਪਈਆ ਦਾ ਆਪਣੇ ਬਠਿੰਡੇ ਜ਼ਿਲ੍ਹੇ ਦਾ ਸਤਵੰਜਾ ਲੱਖ ਰੁਪਈਏ ਦਾ ਚੋਰੀ ਹੋਇਆ ਹੈ ਸਮਾਨ।
ਮੈਂ ਇੱਕ ਸੁਣੋ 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 ਸੁਣੋ, ਓ ਯਾਰ ਪਹਿਲਾਂ ਤਾਂ ਮੇਰੀ ਗੱਲ ਆ, ਡੰਡੇ ਡੰਡੇ ਝੰਡਾ ਪਹਿਲਾਂ ਮੇਰਾ ਵੀ ਹੁੰਦਾ, ਮੈਂ ਵੀ ਕਿਸਾਨ।
ਹਾਂ, ਜਦੋਂ ਤੁਹਾਡੀ ਵਾਲੀ ਕੁਰਸੀ ਤੇ ਹੋ ਜਾਂਦਾ ਜੀ ਭੁੱਲ ਜਾਂਦਾ ਹੈ।
ਇੱਕ ਮਿੰਟ ਓਏ, ਮੈਂ ਨਹੀਂ ਭੁੱਲਿਆ, ਮੈਂ ਮੈਂ ਨਹੀਂ ਭੁੱਲਿਆ।
ਆਪਣਾ ਨਸ਼ਾ ਹੀ ਐਸਾ ਹੁੰਦਾ, ਮੈਨੂੰ ਬਾਅਦ ਕੁਰਸੀ ਤੇ ਮੈਂ ਭੁੱਲ ਜੂ।
ਭੁੱਲ ਜਾਂਦੇ ਜੀ, ਭੁੱਲ ਜਾਂਦੇ ਜੀ ਸਰ।
ਚੱਲ ਬਾਹ ਦਿਆਂਗੇ ਤੈਨੂੰ, ਬਾਹ ਦਿਆਂਗੇ ਤੈਨੂੰ, ਚੱਲ ਬਣਾ ਆ ਗਈ ਆ ਗਈ ਬਲਾਕ ਸੰਮਤੀ, ਤੈਨੂੰ ਬਹਾ ਦਿਆਂਗੇ।
ਭਗਵੰਤ ਮਾਨ ਸਾਹਿਬ ਵੀਡੀਓ ਕੱਢ ਲਓ ਭਗਵੰਤ ਮਾਨ ਸਾਹਿਬ ਦੀਆਂ, ਪਹਿਲਾਂ ਵਾਲੀਆਂ ਅੱਡ ਲਾ ਕੇ ਦੂਜੀਆਂ ਲਾ ਕੇ।
ਚੱਲ
ਉਹੀ ਭਗਵੰਤ ਮਾਨ ਸਾਹਿਬ ਕੀ ਕਹਿ ਰਹੇ ਆ, ਕਿਸੇ ਨੂੰ ਮੰਡੀ 'ਚ ਰਾਤ ਨਹੀਂ ਰਹਿਣ ਦਿੱਤਾ ਜਾਊਗਾ।
ਹਾਂ,
ਮੈਨੂੰ ਪਤਾ ਟਰਾਲੀਆਂ ਦੀ ਕੀਮਤ ਆ। ਕੀ ਕਹਿੰਦਾ ਤੁਹਾਡਾ ਐਮਐਲਏ ਹਵਾ? ਕਹਿੰਦਾ ਜੇ ਸਰਕਾਰ ਟਰਾਲੀਆਂ ਦੀ ਭਾਲ ਕਰਨ ਲੱਗ ਜੇ ਤਾਂ ਸਰਕਾਰ ਔਗਣੀ ਜਿਹੜੀ ਹੈ। ਕੌਣ ਕਹਿੰਦਾ ਜੀ ਲਾਭ ਉੱਗੋ ਕਹਿੰਦਾ, ਕਹਿੰਦਾ ਜੀ ਮੈਂ ਸਾਈਕਲ ਤੇ ਜਾਂਦਾ, ਸਾਈਕਲ ਤੇ ਜਾਂਦਾ। ਢਾਈ ਢਾਈ ਲੱਖ ਦੇ ਜੱਟ ਦੇ ਟਰਾਲੇ ਆ ਜਿਹੜੇ ਦਾਣੇ ਖੇਤਾਂ 'ਚੋਂ ਲੈ ਕੇ ਘਰੇ ਲੈ ਕੇ ਆਉਂਦੇ ਉਹਨਾਂ ਨੂੰ ਨਹੀਂ
ਮੈਂ ਤਾਂ ਮੈਂ ਤਾਂ ਨਹੀਂ ਕੁਛ ਕਿਹਾ, ਮੈਂ ਕੁਛ ਕਿਹਾ ਦੱਸੋ
ਸਰ ਹੁਣ ਟਰਾਲਾ ਤੁਸੀਂ ਆਪ ਹੀ ਦੇਖ ਲਓ ਜੀ ਕਿੰਨੇ ਦੇ ਆ ਟਰਾਲੇ
ਹੈ ਤਾਂ ਸਭ ਤੁਹਾਡੀ ਸਰਕਾਰ ਦਾ ਐਮਐਲਏ ਨਾ।
ਤੁਸੀਂ ਮੇਰੇ ਤੇ ਨਾ ਕਰੋ ਨਾ।
ਟਰਾਲੀਆਂ।
ਓਏ ਆਪਾਂ ਕੋਟਲੀ ਦੇ ਇੰਨਾ ਮੋਹ ਪਿਆਰ ਆਪਣਾ, ਇੰਨਾ ਪ੍ਰੇਮ ਆਪਣਾ ਆਪਸ ਵਿੱਚ, ਕਿਹਾ ਹੈ ਦੱਸੋ।
ਇਹ ਤਾਂ ਠੀਕ ਹੈ, ਨਹੀਂ ਪ੍ਰੇਮ ਅਸੀਂ ਕਿ ਨਹੀਂ ਪ੍ਰੇਮ ਹੈ, ਕੋਈ ਗੱਲ ਨਹੀਂ, ਉਹ ਤਾਂ ਅਸੀਂ ਵੀ ਨਹੀਂ ਭੱਜਦੇ।
ਜਿਹੜਾ ਕੋਈ ਚੰਗਾ ਕੰਮ ਹੋਣ ਵਾਲਾ ਉਹ ਕਰ।
ਨਹੀਂ ਉਹ ਅਸੀਂ ਆਪਦਾ ਚਾਰ ਨਾਰੇ ਲਾਵਾਂਗੇ।
ਉਹ ਬਾਈ ਆ ਮਾੜੇ ਆ ਯਾਰ, ਇਹ ਮਾੜੇ ਕੰਮ ਆ, ਮਾੜਾ ਕੰਮ ਆ, ਕੰਮ ਮਾੜੇ ਆ, ਆ ਕੰਮ ਮਾੜੇ ਆ ਬਾਈ, ਇਹ ਕੰਮ ਮਾੜੇ ਆ ਖੇਤੀ ਦੇ।
ਕਰਕੇ ਤਾਂ ਨਹੀਂ ਹੁੰਦਾ। ਤੁਸੀਂ ਜਾਓ, ਚਾਰ ਨਾਰੇ ਲਾਵਾਂਗੇ ਅਸੀਂ ਆਪਦੇ ਜੀ। ਹਾਂ ਬਸ ਆਹੀ ਸਾਡਾ ਆਪਦਾ ਫਾਰਮੈਂਟ ਆ।
ਉਹ ਭਰਾਵਾ ਨਾਰੀ ਮੇਰੇ ਤੋਂ ਜਾਣ ਤੋਂ ਬਾਅਦ ਮਾਰ ਲਿਓ।
ਨਾ ਬਸ ਤੂੰ ਤਰੋ, ਠੀਕ ਆ, ਕੋਈ ਗੱਲ ਨਹੀਂ।
ਇਹ ਕੰਮ ਬਾਈ ਕੋਈ ਖੇਤੀ ਦਾ ਮਾੜਾ ਕੰਮ ਤਾਂ ਨਹੀਂ।
ਹਾਂ ਹਾਂ ਠੀਕ ਆ, ਠੀਕ ਆ, Okay okay.
ਠੀਕ ਹੈ, ਧੰਨਵਾਦ ਧੰਨਵਾਦ।
ਅੱਜ ਤਾਂ
ਪੰਜਾਬ ਸਰਕਾਰ ਮੁਰਦਾਬਾਦ, ਟਰਾਲੀ ਚੋਰ
ਲੰਘ ਜਾਣ ਦੇ।
ਟਰਾਲੀ ਚ।